ਗਿਆ, ਸਰਪੰਚ ਤੂੰ ਲੈ ਲਾ। ਬਾਅਦ 'ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ ਹੈ। ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ, ਉਹਨੂੰ ਫੜਾ ਦਿਓ। ਉਹ ਲਿਆ ਵੀ ਆ ਲਾਲ ਜੀ ਪੱਗ ਵਾਲਾ ਮੁੰਡੇ ਨੂੰ ਬੁਲਾ। ਉਹਨੂੰ ਫੜਾਤੇ ਪੈਸੇ, ਬਾਅਦ 'ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, ਤਿੰਨ ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ। ਆ ਐਂ ਪੈਸੇ ਵੰਡੋਗੇ? ਐਂ ਦਰਿਆਵਾਂ ਨੂੰ ਕਹਿੰਦਾ ਮੈਂ ਦੋ ਤਿੰਨ ਪੀਟਰ ਇੰਜਣਾਂ ਦਾ ਤੇਲ ਦੇਊਂਗਾ, ਡੀਜ਼ਲ। ਦਰਿਆ ਕਹਿੰਦਾ ਕਾ ਪਰਾਂ ਕਰ ਦਿਓ ਦਰਿਆ। ਯਾਰ, ਤਿੰਨ ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲਓਗੇ ਤੁਸੀਂ? ਫਿਰ ਕਹਿੰਦਾ ਸੁਖਬੀਰ ਬਾਦਲ ਕਹਿੰਦਾ, ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਹੈ ਯਾਰ, ਜਿੰਨ ਮੰਦਬੁੱਧੀ ਹੈਗਾ ਉਹ। ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ। ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ੍ਹ ਲੈ ਯਾਰ ਬੁਰਜੀ ਨਾਲ, ਕਿਸੇ ਦੇ ਰੋੜਾ ਰੂੜਾ ਨਾ ਮਾਰੇ। ਕਹਿੰਦਾ ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ, ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ। ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ, ਤੁਸੀਂ ਦਰਿਆਵਾਂ ਨਾਲ ਮੱਥੇ ਲਾਓਗੇ? ਬੋਲੀ ਜਾਂਦਾ ਵਿਚਾਰਾ। ਆਥਣੇ ਘਰੇ ਪਹੁੰਚ ਜਾਂਦਾ, ਚਲੋ ਟਾਈਮ ਤੇ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ, ਗਾਲਾਂ ਨਹੀਂ ਕੱਢਦਾ, ਚਲੋ ਤੁਰੇ ਫਿਰਦਾ ਰਹਿੰਦੋ, ਆਪਾਂ ਨੇ ਕੀ ਲੈਣਾ। ਹਾਰ ਗਏ ਨਾ, ਬੁਰੀ ਤਰ੍ਹਾਂ ਹਾਰ ਗਏ। ਸਾਰਾ ਤਾਂ ਕੋੜਮਾ ਹੀ ਹਾਰ ਗਿਆ ਇਹਨਾਂ ਦਾ। ਗਾਲਾਂ ਮੈਨੂੰ ਕੱਢਣ ਲੱਗ ਜਾਂਦਾ ਜਿਹੜਾ ਆਉਂਦਾ, ਉਹ ਬਾਜਵੇ ਹੋਰੀ, ਰੰਧਾਵੇ ਹੋਰੀ, ਜਿਹੜਾ ਤੜਕੇ ਉੱਠ ਕੇ ਭਗਵੰਤ ਮਾਨ, ਭਗਵੰਤ ਮਾਨ। मेरी हस्ती मिटाने की चाहत में, मेरी हस्ती मिटाने की चाहत में ना जाने कितनों के वजूद खत्म हो गए हमारे। ਉਹ ਦੇਖ ਲਓ, ਵੱਡਾ ਬਾਦਲ ਹਾਰ ਗਿਆ, ਕਦੇ ਨਹੀਂ ਹਾਰਿਆ ਸੀ, ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ। ਆਪ ਹਾਰ ਗਿਆ ਜਲਾਲਾਬਾਦ ਤੋਂ, ਮਨਪ੍ਰੀਤ ਬਾਦਲ ਹਾਰ ਗਿਆ, ਮਲੂਕਾ ਹਾਰ ਗਿਆ, ਭੱਠਲ ਹਾਰ ਗਈ, ਭੂੰਦੜ ਹਾਰ ਗਿਆ, ਕੈਪਟਨ ਹਾਰ ਗਿਆ, ਮਜੀਠੀਆ ਹਾਰ ਗਿਆ, ਨਵਜੋਤ ਸਿੱਧੂ ਹਾਰ ਗਿਆ, ਵਲਟੋਹਾ ਹਾਰ ਗਿਆ, ਬ੍ਰਹਮਪੁਰਾ ਹਾਰ ਗਿਆ, ਕਿਹੜਾ ਰਹਿ ਗਿਆ? ਕੈਰੋਂ ਹੋਰੀ ਸਾਰੇ ਹੀ ਉੱਥੇ ਕਿਹੜਾ ਪ- ਮੇਲੇ ਚ ਅਮਰੂਦਾਂ ਨੂੰ ਪੁੱਛਦਾ ਕੌਣ ਆ ਉੱਥੇ ਹੁਣ? ਉਹ ਮੈਂ ਨਹੀਂ ਹਰਾਏ, ਮੈਥੋਂ ਨਹੀਂ ਡਰਦੇ, ਇਹ ਤੁਸੀਂ ਕੀਤਾ ਕੰਮ, ਤੁਸੀਂ ਕੀਤਾ ਇਹ ਇਹ ਤੁਹਾਡੇ ਤੁਹਾਡੇ ਤੇ ਸਿਹਰਾ ਜਾਂਦਾ ਸਾਰਾ। ਬਾਲ ਤੁਰਿਆ ਫਿਰਦਾ ਰਹਿੰਦਾ, ਮੈਨੂੰ ਤਾਂ ਵਿਚਾਰੇ ਤੇ ਤਰਸ ਹੀ ਆਉਣ ਲੱਗ ਗਿਆ ਹੁਣ। ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐ ਸੁੱਟ ਦਿੰਦਾ, ਆ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ ਹੈ। ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ, ਉਹਨੂੰ ਫੜਾ ਦਿਓ। ਉਹ ਲਿਆ ਵੀ ਆ ਲਾਲ ਜੀ ਪੱਗ ਵਾਲਾ ਮੁੰਡੇ ਨੂੰ ਬੁਲਾ। ਉਹਨੂੰ ਫੜਾਤੇ ਪੈਸੇ, ਬਾਅਦ ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, ਤਿੰਨ ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ। ਆ ਐਂ ਪੈਸੇ ਵੰਡੋਗੇ? ਐਂ ਦਰਿਆਵਾਂ ਨੂੰ ਕਹਿੰਦਾ ਮੈਂ ਦੋ ਤਿੰਨ ਪੀਟਰ ਇੰਜਣਾਂ ਦਾ ਤੇਲ ਦੇਊਂਗਾ, ਡੀਜ਼ਲ। ਦਰਿਆ ਕਹਿੰਦਾ ਕਾ ਪਰਾਂ ਕਰ ਦਿਓ ਦਰਿਆ। ਯਾਰ, ਤਿੰਨ ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲਓਗੇ ਤੁਸੀਂ? ਫਿਰ ਕਹਿੰਦਾ ਸੁਖਬੀਰ ਬਾਦਲ ਕਹਿੰਦਾ, ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਹੈ ਯਾਰ, ਜਿੰਨ ਮੰਦਬੁੱਧੀ ਹੈਗਾ ਉਹ। ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ। ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ੍ਹ ਲੈ ਯਾਰ ਬੁਰਜੀ ਨਾਲ, ਕਿਸੇ ਦੇ ਰੋੜਾ ਰੂੜਾ ਨਾ ਮਾਰੇ। ਕਹਿੰਦਾ ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ, ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ। ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ, ਤੁਸੀਂ ਦਰਿਆਵਾਂ ਨਾਲ ਮੱਥੇ ਲਾਓਗੇ? ਬੋਲੀ ਜਾਂਦਾ ਵਿਚਾਰਾ। ਆਥਣੇ ਘਰੇ ਪਹੁੰਚ ਜਾਂਦਾ, ਚਲੋ ਟਾਈਮ ਤੇ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ, ਗਾਲਾਂ ਨਹੀਂ ਕੱਢਦਾ, ਚਲੋ ਤੁਰੇ ਫਿਰਦਾ ਰਹਿੰਦੋ, ਆਪਾਂ ਨੇ ਕੀ ਲੈਣਾ। ਹਾਰ ਗਏ ਨਾ, ਬੁਰੀ ਤਰ੍ਹਾਂ ਹਾਰ ਗਏ।
ਸਾਰਾ ਤਾਂ ਕੋੜਮਾ ਹੀ ਹਾਰ ਗਿਆ ਇਹਨਾਂ ਦਾ। ਗਾਲਾਂ ਮੈਨੂੰ ਕੱਢਣ ਲੱਗ ਜਾਂਦਾ ਜਿਹੜਾ ਆਉਂਦਾ, ਉਹ ਬਾਜਵੇ ਹੋਰੀ, ਰੰਧਾਵੇ ਹੋਰੀ, ਜਿਹੜਾ ਤੜਕੇ ਉੱਠ ਕੇ ਭਗਵੰਤ ਮਾਨ, ਭਗਵੰਤ ਮਾਨ। मेरी हस्ती मिटाने की चाहत में, मेरी हस्ती मिटाने की चाहत में ना जाने कितनों के वजूद खत्म हो गए महाराज। ਉਹ ਦੇਖ ਲਓ, ਵੱਡਾ ਬਾਦਲ ਹਾਰ ਗਿਆ, ਕਦੇ ਨਹੀਂ ਹਾਰਿਆ ਸੀ, ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ। ਆਪ ਹਾਰ ਗਿਆ ਜਲਾਲਾਬਾਦ ਤੋਂ, ਮਨਪ੍ਰੀਤ ਬਾਦਲ ਹਾਰ ਗਿਆ, ਮਲੂਕਾ ਹਾਰ ਗਿਆ, ਭੱਠਲ ਹਾਰ ਗਈ, ਭੂੰਦੜ ਹਾਰ ਗਿਆ, ਕੈਪਟਨ ਹਾਰ ਗਿਆ, ਮਜੀਠੀਆ ਹਾਰ ਗਿਆ, ਨਵਜੋਤ ਸਿੱਧੂ ਹਾਰ ਗਿਆ, ਬਲਟੋਆ ਹਾਰ ਗਿਆ, ਬ੍ਰਹਮਪੁਰਾ ਹਾਰ ਗਿਆ, ਕਿਹੜਾ ਰਹਿ ਗਿਆ? ਕੈਰੋਂ ਹੋਰੀ ਸਾਰੇ ਹੀ ਉੱਥੇ ਕਿਹੜਾ ਪ- ਮੇਲੇ ਚ ਅਮਰੂਦਾਂ ਨੂੰ ਪੁੱਛਦਾ ਕੌਣ ਆ ਉੱਥੇ ਹੁਣ? ਉਹ ਮੈਂ ਨਹੀਂ ਹਰਾਏ, ਮੈਥੋਂ ਨਹੀਂ ਡਰਦੇ, ਇਹ ਤੁਸੀਂ ਕੀਤਾ ਕੰਮ, ਤੁਸੀਂ ਕੀਤਾ ਇਹ ਇਹ ਤੁਹਾਡੇ ਤੁਹਾਡੇ ਤੇ ਸਿਹਰਾ ਜਾਂਦਾ ਸਾਰਾ।